ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਔਰ ਅੱਜ ਗੱਲ Super ਵੀਜ਼ਾ ਦੀ ਕਰਾਂਗੇ। ਬਹੁਤ ਸਾਰੇ ਜਿਹੜੇ ਲੋਕ ਨੇ ਸਾਡੇ ਪੰਜਾਬ ਦੇ, ਦੇਸ਼ ਦੇ, ਉਹਨਾਂ ਨੂੰ ਪਤਾ Super ਵੀਜ਼ਾ ਕੀ ਹੁੰਦਾ, ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਦੀ ਜਾਣਕਾਰੀ ਲਈ ਜਸਮੀਤ ਜੀ ਇੱਕ ਵਾਰੀ ਦੱਸਣਗੇ ਵੀ Super ਵੀਜ਼ਾ ਔਰ ਇਹਦਾ ਸਟੇਟਸ ਅੱਜ ਦੇ ਸਮੇਂ 'ਚ ਕੀ।
So see, super visa is ਜਿਹੜੇ ਉੱਥੇ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਬੇਸਿਕਲੀ ਇਨਵਾਈਟ ਕਰ ਸਕਦੇ ਆ ਜਿਹੜੇ ਉੱਥੇ PR ਹੈਗੇ ਆ। ਸੋ ਜਿਹੜੇ ਉੱਥੇ PR ਹੋ ਚੁੱਕੇ ਆ, ਉਹ ਆਪਣੇ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਨੂੰ ਇੰਡੀਆ ਤੋਂ ਇਨਵਾਈਟ ਕਰ ਸਕਦੇ ਆ। ਤੁਹਾਨੂੰ ਪਤਾ ਹੀ ਹੋਏਗਾ ਕਿ PR ਦੀਆਂ ਫਾਈਲਾਂ ਹੁਣ Canada ਨੇ ਲੈਣੀਆਂ ਬੰਦ ਕਰਤੀਆਂ For parents and grand parents, ਜਿਹੜਾ ਕਿ ਉਹ ਪਹਿਲਾਂ ਲੈ ਰਹੇ ਸੀ ਔਰ ਦੇ ਰਹੇ ਸੀ PR। ਹੁਣ ਉਹਨਾਂ ਨੇ ਇਹ ਫਾਈਲਾਂ ਲੈਣੀਆਂ ਬੰਦ ਕਰਤੀਆਂ। ਸੋ Super ਵੀਜ਼ਾ ਹੀ ਇੱਕ ਆਪਸ਼ਨ ਬਚਦੀ ਹੈ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਲਈ ਉੱਥੇ ਜਾਣ ਲਈ। ਸੋ ਇੱਕ ਸਿੰਪਲ ਵੀਜ਼ਾ ਹੈ, ਬਟ ਮੈਂ Super ਵੀਜ਼ਾ ਜਿੰਨੇ ਵੀ ਅਪਲਾਈ ਕਰਨਾ ਚਾਹੁੰਦੇ ਉਹਨਾਂ ਨੂੰ ਪਹਿਲਾਂ ਕਹਾਂਗਾ, Super ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ you should apply for your visitor visa one, ਕਿਉਂਕਿ ਜੇ ਤੁਹਾਡੇ ਕੋਲ ਵਿਜ਼ਿਟਰ ਵੀਜ਼ਾ ਹੋਏਗਾ ਤਾਂ ਤਾਂ ਹੀ Super ਵੀਜ਼ਾ ਦੇ ਚਾਂਸਸ ਅੱਛੇ ਬਣਦੇ ਆ। Directly you can also apply for super visa, but ਮੇਰਾ ਇਹੀ ਕਹਿਣਾ ਸਾਰਿਆਂ ਨੂੰ ਕਿ you should apply for visitor visa. If you will have visitor visa, then getting a super visa is ਬਹੁਤ ਆਸਾਨ, ਕਿ ਬਹੁਤ ਆਸਾਨ ਹੈ ਤੁਹਾਨੂੰ Super ਵੀਜ਼ਾ ਮਿਲਣਾ। ਸੈਕੰਡਲੀ, ਇਹਦੇ 'ਚ ਰਿਕੁਆਇਰਮੈਂਟ ਹੁੰਦੀ ਹੈ ਇੱਕ ਲੱਖ ਡਾਲਰ ਦੀ ਤੁਹਾਡੀ ਇੰਸ਼ੋਰੈਂਸ ਦੀ, ਜਿਹੜੀ ਕਿ ਕੈਨੇਡੀਅਨ ਕੰਪਨੀ ਤੋਂ ਹੋਣੀ ਚਾਹੀਦੀ ਹੈ, ਉੱਥੋਂ ਦੀ ਕੈਨੇਡੀਅਨ ਕੰਪਨੀ ਤੋਂ ਹੋਣੀ ਚਾਹੀਦੀ ਹੈ, because you are going to live there and ਜੇ ਤੁਹਾਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਇੰਸ਼ੋਰੈਂਸ 'ਚ ਕਵਰ ਹੋਣੀ ਬਹੁਤ ਜ਼ਰੂਰੀ ਹੈ। ਸੈਕਿੰਡ ਰਿਕੁਆਇਰਮੈਂਟ ਆ ਜਾਂਦੀ ਹੈ ਇਨਕਮ ਦੀ, ਕਿ ਜਿਹੜੇ ਤੁਹਾਡੇ ਉੱਥੇ ਰਹਿੰਦੇ ਆ ਉਹਨਾਂ ਦੀ ਮਿਨੀਮਮ ਇੱਕ ਇਨਕਮ ਹੋਣੀ ਚਾਹੀਦੀ ਹੈ। ਇੱਕ ਬੰਦਾ ਹੈ ਤਾਂ ਤੀਹ ਹਜ਼ਾਰ ਡਾਲਰ, ਦੋ ਬੰਦੇ ਹੈ ਤਾਂ ਅਠੱਤੀ ਹਜ਼ਾਰ ਡਾਲਰ ਉਹਨਾਂ ਦੀ ਫੈਮਿਲੀ ਦੇ ਉੱਥੇ ਰਹਿ ਕੇ, ਜਿਹੜਾ ਕਿ ਬਹੁਤ ਹੀ ਬੇਸਿਕ ਹੈ, ਯਾਨੀ ਕਿ ਕੋਈ ਵੀ ਮੇਰੇ ਹਿਸਾਬ ਨਾਲ ਆਪਣੇ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਨੂੰ ਉੱਥੇ ਇਨਵਾਈਟ ਕਰ ਸਕਦਾ। ਸੋ Super ਵੀਜ਼ਾ 'ਚ ਪੰਜ ਸਾਲ ਤੱਕ ਦਾ ਮਲਟੀਪਲ ਤੁਸੀਂ ਰਹਿ ਸਕਦੇ ਹੋ ਉੱਥੇ ਐਂਡ ਦਸ ਇਅਰਸ ਦਾ ਵੀਜ਼ਾ ਮਿਲਦਾ। So you can stay continuously up to five years also in this super visa. ਆਪਣੇ ਬੱਚਿਆਂ ਨੂੰ ਸਪੋਰਟ ਕਰ ਸਕਦੇ ਹੋ ਐਂਡ ਤੁਸੀਂ ਉੱਥੇ ਰਹਿ ਕੇ ਆਪਣੇ ਬੱਚਿਆਂ ਦੇ ਨਾਲ ਉਹਨਾਂ ਨੂੰ ਸਪੋਰਟ ਕੰਪਲੀਟਲੀ ਕਰ ਸਕਦੇ ਹੋ। ਸੋ ਜਿਹੜੇ ਵੀ ਹੁਣ ਅੱਜ ਦੀ ਡੇਟ 'ਚ ਦੇਖ ਰਹੇ ਹੈ ਕੋਈ ਵੀਜ਼ਾ ਲੈਣ ਲਈ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ, ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਹੀ ਅੱਛੀ ਆਪਸ਼ਨ ਹੈ Super ਵੀਜ਼ਾ, ਜਦ ਕਿ PR ਹੁਣ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੀਆਂ ਹੋਣੀਆਂ ਬੰਦ ਹੋ ਚੁੱਕੀਆਂ।
ਬਿਲਕੁਲ ਠੀਕ ਹੈ। ਜਸਮੀਤ ਜੀ, ਪਿੱਛੇ ਜੇ ਕਾਫੀ ਰਿਊਮਰ Canada ਦੇ ਵਿੱਚੋਂ ਚੱਲ ਰਹੇ ਸੀ ਕਿ ਹੁਣ ਜਿਹੜੇ ਵੀਜ਼ੇ ਨੇ ਉਹਨਾਂ ਨੇ ਬੰਦ ਕਰਤੇ, ਜਿਹੜੇ ਭਾਵੇਂ ਉਹ PR ਦੇ ਕੰਸਰਨ 'ਚ ਨੇ ਜਾਂ ਜਿਹੜੇ ਸੀਨੀਅਰ ਸਿਟੀਜ਼ਨ ਨੇ ਜਾਂ ਅਸੀਂ ਕਹਿ ਦਈਏ ਗਾਰਡੀਅਨ ਨੇ, ਮਾਂ-ਬਾਪ ਨੇ, ਬਜ਼ੁਰਗ, ਇਹ ਗੱਲਾਂ ਆਈਆਂ ਸੀ। ਇਹਦੇ ਤੇ ਅਗਰ ਕਲੈਰਿਟੀ ਦਿਓ।
ਤੁਸੀਂ ਦੇਖੋ, ਉਹਨਾਂ ਨੇ PR ਬੰਦ ਕੀਤੀ ਆ। PR ਵੀ ਦੇਖੋ ਤਾਂ ਬਹੁਤ ਜ਼ਿਆਦਾ ਲੋਕਾਂ ਦੀ ਉੱਥੇ PR ਨਹੀਂ ਹੁੰਦੀ ਸੀ ਪੇਰੈਂਟਸ ਦੀ। ਉਹ ਵੀ ਇੱਕ ਡਰਾਅ ਸਿਸਟਮ ਸੀ, ਕਿਉਂਕਿ ਉਹਦੇ 'ਚ ਹਜ਼ਾਰਾਂ ਐਪਲੀਕੇਸ਼ਨਸ ਹੁੰਦੀਆਂ ਸੀ ਔਰ ਸਾਲ ਦੀਆਂ ਕੁਝ ਚੁਣਿੰਦਾ ਐਪਲੀਕੇਸ਼ਨਸ ਨੂੰ ਹੀ P R ਦਿੰਦੇ ਸੀ। ਸੋ ਅਸੀਂ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਕਹੀਏ ਕਿ P R ਨਾਲੋਂ ਜਿਹੜੇ ਬੰਦੇ ਹੁਣ ਜਾਣਾ ਚਾਹੁੰਦੇ ਆ, super visa is equally good option. ਸੋ ਜੇ ਤੁਸੀਂ ਹੁਣ ਜਾਣਾ ਚਾਹੁੰਦੇ ਹੋ ਔਰ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਮੈਨੂੰ ਲੱਗਦਾ Super ਵੀਜ਼ਾ ਇੱਕ ਬਹੁਤ ਹੀ ਵਧੀਆ ਆਪਸ਼ਨ ਹੈਗੀ ਹੈ।
ਕਿੰਨੀ ਕੁ ਡਿਊਰੇਸ਼ਨ ਹੁੰਦੀ ਹੈ Super ਵੀਜ਼ਾ ਤੇ ਜਦੋਂ ਕੋਈ ਜਾਂਦਾ ਹੈ?
ਦਸ ਸਾਲ ਦਾ ਵੀਜ਼ਾ ਹੈ ਸਰ।
ਜੀ।
ਐਂਡ ਉਹਦੇ ਵਿੱਚੋਂ ਤੁਸੀਂ ਕੀ ਕਹਿੰਦੇ ਆ, ਪੰਜ ਸਾਲ ਸਟੇ ਕਰ ਸਕਦੇ ਹੋ।
ਰੈਗੂਲਰ?
ਹਾਂਜੀ, so it is a very very good visa option ਔਰ ਪੰਜ ਸਾਲ ਦੇ ਵਿੱਚ ਤੁਸੀਂ ਜੇ ਸਪੋਜ਼ ਦੋ ਸਾਲ ਬਾਅਦ ਇੱਕ ਵਾਰੀ ਇੰਡੀਆ ਆਉਂਦੇ ਹੋ ਤਾਂ ਫਿਰ ਦੁਬਾਰਾ ਜਾ ਸਕਦੇ ਹੋ।
ਜੀ,
ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ P R ਔਰ Super ਵੀਜ਼ਾ 'ਚ ਫਰਕ ਇੰਨਾ ਹੀ ਹੈ ਕਿ ਤੁਹਾਨੂੰ ਹੈਲਥ ਇੰਸ਼ੋਰੈਂਸ ਬੈਨੀਫਿਟਸ, ਜਿਹੜੀ ਹੈਲਥ ਇੰਸ਼ੋਰੈਂਸ ਤੁਹਾਨੂੰ ਆਪਣੀ ਲੈਣੀ ਪੈਂਦੀ ਹੈ, ਮੈਡੀਕਲ ਬੈਨੀਫਿਟਸ ਨਹੀਂ ਮਿਲਦੇ ਜਿਹੜੇ ਕਿ P R 'ਚ ਮਿਲਦੇ ਆ।
ਕੋਈ ਬਹੁਤਾ ਫਰਕ ਨਹੀਂ ਫਿਰ ਤਾਂ। ਹੂੰ
ਬਾਕੀ ਅਸੀਂ ਗੱਲ ਕਰੀਏ ਤਾਂ ਕੋਈ ਬਹੁਤ ਵੱਡਾ ਫਰਕ ਨਹੀਂ ਹੈਗਾ।
ਬਿਲਕੁਲ ਠੀਕ ਹੈ ਜੀ। ਚਲੋ, thank you so much. So ਤੁਸੀਂ ਵਿਜ਼ਟਰ ਵੀਜ਼ਾ ਦੇ ਜ਼ਰੀਏ Super ਵੀਜ਼ਾ ਲਈ ਐਲੀਜੀਬਲ ਹੋ ਸਕਦੇ ਹੋ।
Thank you so much,
ਸੋ ਤੁਸੀਂ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਕਾਲ ਕਰੋ, ਜਸਮੀਤ ਜੀ ਨੂੰ ਕਾਲ ਕਰੋ, ਇਹਨਾਂ ਦੀ ਟੀਮ ਨੂੰ ਕਾਲ ਕਰੋ ਔਰ ਇਹ ਰਾਈਟ Time ਹੈ ਕਿਉਂਕਿ ਕਾਫੀ ਜ਼ਿਆਦਾ ਵਿਜ਼ਟਰ ਵੀਜ਼ਾ ਇਹਨਾਂ ਦਿਨਾਂ ਦੇ ਵਿੱਚ ਆ ਰਹੇ ਨੇ। Thank you so much.
thank you so much.